ਮੁਰਦਾਬਾਦ ਮੁਰਦਾਬਾਦ ਅਗਰ ਪ੍ਰਸ਼ਾਸਨ 3 ਦਿਨਾਂ ਦੇ ਵਿੱਚ ਕਾਰਵਾਈ ਨਹੀਂ ਕਰਦਾ ਤੇ ਫਿਰ ਇਹ ਸ਼ਾਂਤਮਈ ਸਿਸਟਮ ਜਿਹੜਾ ਹੈ ਉਗਰ ਰੂਪ ਧਾਰਨ ਕਰੇਗਾ ਜੋ ਵੀ ਹਨੂਮਾਨ ਚਾਲੀਸਾ ਦੇ ਵਿੱਚ ਦਰਜ ਹੈ ਉਸ ਨੇ ਹਰ ਇੱਕ ਸ਼ਬਦ ਦੇ ਉੱਪਰ ਟਿੱਪਣੀ ਕਰਨ ਦੀ ਕਹਿ ਲਈ ਗੰਦੀ ਹਰਕਤ ਕੀਤੀ ਹੈ ਕੋਈ ਇਨਸਾਨ ਇਟਾ ਵੱਡਾ ਨਹੀਂ ਹੋਇਆ ਕਿ ਜੇ ਕਿਸੇ ਵੀ ਧਰਮ ਦੇ ਧਾਰਮਿਕ ਗ੍ਰੰਥ ਨੂੰ ਆਪਣੀ ਬੁੱਧੀ ਦੀ कसोटी ਦੇ ਉੱਤੇ ਪਰਖੇ ਹਰ ਚੀਜ਼ ਨੂੰ ਉਹਨੇ ਚਿੱਕੂ ਟੰਗਿਆ ਕਰੋੜਾਂ ਲੋਕਾਂ ਦੀਆਂ ਆਸਥਾਵਾਂ ਨੂੰ ਆਹਤ ਕੀਤਾ ਠੇਸ ਪਹੁੰਚਾਈ ਹੈ 2.5 ਸਾਲ ਤੋਂ ਨਿਆਂ ਹੀ ਨਾ ਦੇ ਕੇ ਇਸ ਸਰਕਾਰ ਨੇ ਕਾਨੂੰਨ ਵਿਵਸਥਾ ਨੇ ਸਾਡੇ ਹਿਰਦੇ ਤੇ ਠੇਸ ਪਹੁੰਚਾਈ ਹੈ ਕੋਈ ਕਿਸੇ ਦਾ ਸ਼ੌਂਕ ਨਹੀਂ ਕਿ ਇਸ ਤਰ੍ਹਾਂ ਭੁਖੜ ਹੜਤਾਲ ਕਰਨਾ ਇਸ ਕਰਕੇ ਅਸੀਂ ਬੈਠੇ ਹਾਂ ਕਿ ਪ੍ਰਸ਼ਾਸਨ ਸਾਡੀ ਸੁਣ ਨਹੀਂ ਰਿਹਾ ਜਦੋਂ ਐਫ ਆਈ ਆਰ ਦਰਜ ਹੋ ਗਈ ਤੇ ਬੰਦਾ ਅਰੈਸਟ ਕਿਉਂ ਨਹੀਂ ਹੋ ਰਿਹਾ ਇਹ ਵੱਡਾ ਸਵਾਲ ਹੈ ਇੱਕ ਮੰਦ ਬੁੱਧੀ ਵਿਅਕਤੀ ਵੱਲੋਂ ਮੰਦ ਬੁੱਧੀ ਉਦਾਂ ਹੀ ਉਦਾਂ ਬੜਾ ਚਤੂਰਾ ਹੈ ਪਰ ਜਿਸ ਕੋਲ ਕਿਸੇ ਨੂੰ ਦੇਖਣ ਦੀ ਬੁੱਧੀ ਨਾ ਹੋਵੇ ਉਹ ਇੱਕ ਤਰ੍ਹਾਂ ਦਾ ਮੰਦ ਬੁੱਧੀ ਵਿਅਕਤੀ ਹੈ ਉਸ ਵੱਲੋਂ ਕਟਾਕਸ਼ ਕੀਤੇ ਗਏ ਹੈ ਜੇਕਰ ਤੁਸੀਂ ਐਡੇ ਛੋਟੇ ਜਿਹੇ ਮਸਲੇ ਨੂੰ ਹੱਲ ਨਹੀਂ ਕਰ ਸਕਦੇ ਤਾਂ ਫਿਰ ਵੱਡੇ ਵੱਡੇ ਮਸਲੇ ਕਿਵੇਂ ਹੱਲ ਕਰੋ ਜੇਕਰ ਤਿੰਨ ਦਿਨਾਂ ਦੇ ਵਿੱਚ ਕਾਰਵਾਈ ਨਹੀਂ ਹੋਈ ਤਾਂ ਫਿਰ ਹਰ ਨੁਕਸਾਨ ਦੇ ਲਈ ਹਰ ਰੋਸ ਦੇ ਲਈ ਪੁਲਿਸ ਪ੍ਰਸ਼ਾਸਨ ਸਰਕਾਰ ਤੇ ਸਿਸਟਮ ਜ਼ਿੰਮੇਵਾਰ ਹੋਊਗਾ ਉਹ ਚਮਚਾਗਿਰੀਆਂ ਮਾਰਨ ਵਾਲੇ ਸਰਕਾਰ ਦੀ ਚਾਪਲੂਸੀ ਕਰਨ ਵਾਲੇ ਸਾਡੇ ਆਗੂ ਨਹੀਂ ਹੈਗੇ ਅਸੀਂ ਕਿਸੇ ਨੂੰ ਆਗੂ ਨਹੀਂ ਮੰਨਦੇ ਮੇਰਾ ਨਾਮ ਅਨੁਰਾਗ ਸ਼ਰਮਾ ਅੱਜ ਇਹ ਭੁਖੜਤਾਲ ਦਾ ਜਿਹੜਾ ਆਯੋਜਨ ਕੀਤਾ ਗਿਆ ਇੱਥੇ ਇਸ ਮਸਤ ਹਿੰਦੂ ਸਮਾਜ ਵੱਲੋਂ ਕੀਤਾ ਗਿਆ ਇਸ ਦੇ ਵਿੱਚ ਕੋਈ ਵੀ ਜਥੇਬੰਦੀ ਨਹੀਂ ਬਲਕਿ ਸਾਰੇ ਹੀ ਆਪ ਮੁਹਾਰੇ ਹੋ ਕੇ ਇੱਥੇ ਆਏ ਆ ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਨਾਤਨ ਧਰਮ ਦੇ ਵਿੱਚ ਹਜ਼ਾਰਾਂ ਸਾਲਾਂ ਤੋਂ ਸ਼੍ਰੀ ਰਾਮਾਇਣ ਜੀਾਰੇ ਜਿਹੜਾ ਸਾਨੂੰ ਸਿਖਾਇਆ ਗਿਆ ਅਸੀਂ ਪੜ੍ਹ ਕੇ ਵੱਡੇ ਹੋਏ ਆ ਉਸੇ ਪਵਿੱਤਰ ਗ੍ਰੰਥ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਇਸਤੇਮਾਲ ਕਰਦੇ ਆ ਜੀਵਨ ਜੀਣ ਦੀ ਸਿੱਖਿਆ ਉਸ ਪਵਨ ਗ੍ਰੰਥ ਤੋਂ ਲੈਣੇ ਆ ਇੱਕ ਮੰਦ ਬੁੱਧੀ ਵਿਅਕਤੀ ਵੱਲੋਂ ਮੰਦ ਬੁੱਧੀ ਉਦਾਂ ਨਹੀਂ ਉਦਾਂ ਬੜਾ ਚਤੁਰਾ ਹੈ ਪਰ ਜਿਸ ਕੋਲ ਕਿਸੇ ਨੂੰ ਦੇਖਣ ਦੀ ਬੁੱਧੀ ਨਾ ਹੋਵੇ ਉਹ ਇੱਕ ਤਰ੍ਹਾਂ ਦਾ ਮੰਦ ਬੁੱਧੀ ਵਿਅਕਤੀ ਹੈ ਉਸ ਵੱਲੋਂ ਕਟਾਕਸ਼ ਕੀਤੇ ਗਏ ਆ ਇੱਕ ਪੂਰੀ ਬੁੱਕ 216 ਪੇਜ ਦੀ ਉਸ ਵਿਅਕਤੀ ਨੇ ਲਿਖੀ ਹੈ ਜਿਸ ਦੇ ਵਿੱਚ ਉਸਨੇ ਪਵਿੱਤਰ ਗ੍ਰੰਥਾ ਨੂੰ ਸ਼੍ਰੀ ਰਾਮਾਇਣ ਜੀ ਨੂੰ ਜਿਸ ਦਾ ਜਿਹੜਾ ਕਹਿ ਲਈਏ ਕਿ ਹਰੇਕ ਸਨਾਤਨ ਦੇ ਮਨ ਦੇ ਵਿੱਚ ਇੰਨਾ ਆਦਰ ਹੈ ਇੰਨਾ ਸਨਮਾਨ ਹੈ ਜੈਸੇ ਤਾਂ ਹਰ ਧਰਮਿਕ ਗ੍ਰੰਥਾ ਆਦਰ ਸਨਮਾਨ ਹੁੰਦਾ ਪਰ ਰਾਮਾਇਣ ਜੀ ਦਾ ਖਾਸ ਕਰਕੇ ਹੈ ਕਿਉਂਕਿ ਰਾਮ ਭਗਵਾਨ ਦੇ ਚਰਿੱਤਰ ਦੇ ਤਰਾਹੀ ਹਰੇਕ ਵਿਅਕਤੀ ਚਾਹੁੰਦਾ ਹੈ ਕਿ ਉਸ ਦੇ ਬੱਚੇ ਉਸ ਦੇ ਆਲਦ ਵਾਲਾ ਉਸ ਤਰ੍ਹਾਂ ਦਾ ਹੋਵੇ ਸੋ ਇਸ ਕਰਕੇ ਬੜੀ ਆਸਥਾ ਹੈ ਸਨਾਤਨ ਧਰਮ ਦੀ ਰਾਮਾਇਣ ਜੀ ਦੇ ਵਿੱਚ ਭਗਵਾਨ ਸ਼੍ਰੀ ਵਾਲਮੀਕੀ ਜੀ ਦੁਆਰਾ ਰਚਿਤ ਹੈ ਰਾਮਾਇਣ ਪਰ ਉਸ ਵਿਅਕਤੀ ਨੇ ਕੋਈ ਕਸਰ ਨਹੀਂ ਛੱਡੀ 216 ਪੇਜਾਂ ਦੇ ਉੱਤੇ ਜਿੱਥੇ ਉਸ ਨੇ ਕਿਸੇ ਵੀ ਭਗਵਾਨ ਦੇ ਉੱਤੇ ਕਿਸੇ ਵੀ ਦੇਵੀ ਦੇਵਤਾ ਦੇ ਉੱਤੇ ਚਾਹੇ ਭਗਵਾਨ ਸ਼੍ਰੀ ਰਾਮ ਜੀ ਹੈ ਮਹਾਦੇਵ ਜੀ ਹੈ ਹਨੂਮਾਨ ਜੀ ਹੈ ਰਾਵਣ ਜੀ ਹੈ ਇਸ ਦੇ ਨਾਲ ਹੀ ਕਹ ਲਈਏ ਮਾਤਾ ਸੀਤਾ ਹੈ ਕੋ ਵੀ ਰਾਮਾਇਣ ਦੇ ਵਿੱਚ ਦਰਜ ਜੋ ਵੀ ਹਨੂਮਾਨ ਜੀ ਦੇ ਸੁੰਦਰ ਕਾਂਡ ਦੇ ਵਿੱਚ ਦਰਜ ਹੈ ਜੋ ਵੀ ਹਨੂਮਾਨ ਚਾਲੀਸਾ ਦੇ ਵਿੱਚ ਦਰਜ ਹੈ ਉਸ ਨੇ ਹਰ ਇੱਕ ਸ਼ਬਦ ਦੇ ਉੱਪਰ ਟਿੱਪਣੀ ਕਰਨ ਦੀ ਕਹਿ ਲਈ ਗੰਦੀ ਹਰਕਤ ਕੀਤੀ ਹੈ ਉਸ ਇਨਸਾਨ ਦੀ ਘਟੀਆ ਸੋਚ ਦੇ ਮਨਸੂਬੇ ਹੈ ਕਿ ਉਹ ਚਾਹੁੰਦਾ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ ਹਿੰਦੂ ਸਿੱਖ ਆਪਸ ਦੇ ਵਿੱਚ ਲੜਨ ਤੇ ਇਹ ਉਸ ਦੀ ਜਿਹੜੀ ਮਨਸ਼ਾ ਹੈ ਅਸੀਂ ਇਸ ਨੂੰ ਕਾਮਯਾਬ ਨਹੀਂ ਹੋਣ ਦੇਣਾ ਚਾਹਾਂਗੇ ਇਸੇ ਕਰਕੇ ਅਸੀਂ ਕਾਨੂੰਨ ਦਾ ਰਸਤਾ اختیار ਕੀਤਾ 2 ਸਵਾ ਦੋ ਸਾਲ ਪਹਿਲਾਂ ਇੱਕ ਐਫ ਆਈ ਆਰ ਦਰਜ ਹੋਈ ਪਰ ਸਾਨੂੰ ਕਾਨੂੰਨ ਵਾਲੇ ਪਾਸੋਂ ਵੀ ਕੁਝ ਨਹੀਂ ਮਿਲਿਆ ਕਿਉਂਕਿ ਸਵਾ ਦੋ ਸਾਲ ਲੱਗਦੇ ਐ ਇੱਕ ਅਜਿਹੇ ਵਿਅਕਤੀ ਦੇ ਲਈ ਚਲਾਨ ਪੇਸ਼ ਕਰਨ ਲਈ ਜਿਸਨੇ ਇੱਕ ਬੁੱਕ ਲਿਖੀ ਹੈ ਜਿਹੜੀ ਸ਼ਾਖਸ਼ਾਤ ਹੈ ਅਗਰ ਤੁਸੀਂ 10 ਸਾਲ ਦੇ ਬੱਚੇ ਨੂੰ ਬੁੱਕ ਦਿਓਗੇ ਉਹ ਵੀ ਪੜ੍ਹ ਕੇ ਦੱਸ ਦੂਗਾ ਕਿ ਇਸੇ ਦੇ ਟਿੱਪਣੀਆਂ ਗਲਤ ਲਿਖੀਆਂ ਹੋਈਆਂ ਨੇ ਧਰਮ ਦਾ ਵਿਸ਼ਲੇਸ਼ਣ ਕਹਿੰਦਾ ਰਾਮਾਇਣ ਬੁੱਧੀ ਦੀ ਕਸੌਟੀ ਪਰ ਕੋਈ ਵੀ ਇਨਸਾਨ ਇੱਡਾ ਵੱਡਾ ਨਹੀਂ ਹੋਇਆ ਕਿ ਜੇ ਕਿਸੇ ਵੀ ਧਰਮ ਦੇ ਧਾਰਮਿਕ ਗ੍ਰੰਥ ਨੂੰ ਆਪਣੀ ਬੁੱਧੀ ਦੀ ਕਸੌਟੀ ਦੇ ਉੱਤੇ ਪਰਖੇ ਕੋਈ ਵੀ ਕਾਨੂੰਨ ਉਸ ਨੂੰ ਇਹ ਪਰਮਿਸ਼ਨ ਨਹੀਂ ਦਿੰਦਾ ਮਤਲਬ ਹਰ ਚੀਜ਼ ਨੂੰ ਉਹਨੇ ਛਿੱਕੂ ਟੰਗਿਆ ਕਰੋੜਾਂ ਲੋਕਾਂ ਦੀਆਂ ਆਸਥਾਵਾਂ ਨੂੰ ਆਹਤ ਕੀਤਾ ਠੇਸ ਪਹੁੰਚਾਈ ਹੈ। 2.5 ਸਾਲ ਤੋਂ ਨਿਆਂ ਹੀ ਨਾ ਦੇ ਕੇ ਇਸ ਸਰਕਾਰ ਨੇ ਕਾਨੂੰਨ ਵਿਵਸਥਾ ਨੇ ਸਾਡੇ ਹਿਰਦੇ ਤੇ ਠੇਸ ਪਹੁੰਚਾਈ ਹੈ। ਅੱਕ ਕੇ ਥੱਕ ਕੇ ਮਜਬੂਰ ਹੋ ਕੇ ਸਾਨੂੰ ਇੱਕ ਕਦਮ ਚੁੱਕਣਾ ਪਿਆ। ਕੋਈ ਕਿਸੇ ਦਾ ਸ਼ੌਂਕ ਨਹੀਂ ਕਿ ਇਸ ਤਰ੍ਹਾਂ ਭੁਖ ਹੜਤਾਲ ਕਰਨ। ਇਸ ਕਰਕੇ ਅਸੀਂ ਬੈਠੇ ਹਾਂ ਕਿ ਪ੍ਰਸ਼ਾਸਨ ਸਾਡੀ ਸੁਣ ਨਹੀਂ ਰਿਹਾ। ਫਿਲਹਾਲ ਪ੍ਰਸ਼ਾਸਨ ਨੂੰ ਸਾਡੀ ਗੱਲ ਸੁਣੀ ਹੈ, ਸਮਝ ਆਈ ਹੈ। ਅੱਜ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਵੀ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ। ਪਰ ਅਸੀਂ ਸਵਾਲ ਬੜਾ ਕੀਤਾ ਉਹਨਾਂ ਨੂੰ ਕਿ ਕਾਰਨ ਕੀ ਰਿਹਾ ਸਵਾ ਦੋ ਸਾਲ ਕਿਉਂ ਲੱਗ ਗਏ ਔਰ ਉਸ ਖੁੱਲੀ ਕਿਤਾਬ ਵਾਸਤੇ ਕੋਈ ਇਨਵੈਸਟੀਗੇਸ਼ਨ ਦਾ ਮਸਲਾ ਹੁੰਦਾ ਕੋਈ ਬਲਾਈਂਡ ਮਰਡਰ ਹੁੰਦਾ ਚੋਰੀ ਦਾ ਕੇਸ ਹੁੰਦਾ ਸੀ ਮੰਨਦੇ ਛੱਟ ਐਂਡ ਓਪਨ ਕੇਸ ਹੈ ਕਿ ਇੱਕ ਬੁੱਕ ਹੈ ਉਹਦੇ ਤੇ ਸਾਰਾ ਕੁਝ ਲਿਖਿਆ ਹੈ ਫਿਰ ਐਫ ਆਈ ਆਰ ਦਰਜ ਹੋ ਗਈ ਜਦੋਂ ਐਫ ਆਈ ਆਰ ਦਰਜ ਹੋ ਗਈ ਤੇ ਬੰਦਾ ਅਰੈਸਟ ਕਿਉਂ ਨਹੀਂ ਹੋ ਰਿਹਾ ਇਹ ਵੱਡਾ ਸਵਾਲ ਹੈ ਇਹ ਸਵਾਲ ਨੂੰ ਲੈ ਕੇ ਅਸੀਂ ਬੈਠੇ ਹਾਂ ਆਸ਼ਵਾਸ਼ਣ ਦਿੱਤਾ ਪ੍ਰਸ਼ਾਸਨ ਨੇ 3 ਦਿਨ ਦਾ ਸਮਾਂ ਦਿੱਤਾ ਹੈ ਅਗਰ ਪ੍ਰਸ਼ਾਸਨ 3 ਦਿਨਾਂ ਦੇ ਵਿੱਚ ਕਾਰਵਾਈ ਨਹੀਂ ਕਰਦਾ ਤੇ ਫਿਰ ਇਹ ਸ਼ਾਂਤਮਈ ਸਿਸਟਮ ਜਿਹੜਾ ਹੈ ਉਗ ਕਿਸੇ ਵੀ ਘਟਨਾ ਦਾ ਕਿਸੇ ਵੀ ਨੁਕਸਾਨ ਦਾ ਜ਼ਿੰਮੇਵਾਰ ਇਹ ਪ੍ਰਸ਼ਾਸਨ ਇਹ ਸਰਕਾਰ ਹੋਏਗੀ ਕਿਉਂਕਿ ਨਾ ਤਾਂ ਸਰਕਾਰ ਨੇ ਸਾਰ ਲੀਤੀ ਹੈ ਸਵਾ ਦੋ ਸਾਲ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਹਿੰਦੂ ਲੋਕਾਂ ਨੇ ਉਹਨਾਂ ਨੂੰ ਵੋਟ ਨਹੀਂ ਦਿੱਤੀ ਕਿ ਬਿਨਾ ਹਿੰਦੂਆਂ ਦੀ ਵੋਟਾਂ ਤੋਂ ਜਿੱਤ ਜਾਂਦੇ ਆ ਜੇ ਇਸ ਤਰ੍ਹਾਂ ਦਾ ਹੈ ਤੇ ਸਾਨੂੰ ਸਪਸ਼ਟ ਕਰ ਦਿਓ ਫਿਰ ਅਸੀਂ ਦੇਖਾਂਗੇ ਕਿ ਅਸੀਂ ਵੋਟ ਕਿਨੂੰ ਕਰਨੀ ਹੈ ਫਿਰ ਅਸੀਂ ਵੋਟ ਉਹਨੂੰ ਕਰਾਂਗੇ ਜਿਹੜਾ ਸਾਡੇ ਮਸਲਿਆਂ ਦੇ ਉੱਤੇ ਸੰਜੀਦਾ ਹੋਏਗਾ ਮੈਂ ਪ੍ਰਸ਼ਾਸਨ ਨੂੰ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵੀ ਜੇਹੀ ਕਿਹੜੀ ਪੋਲੀਟੀਕਲ ਤਾਕਤ ਹੈ ਇਹ ਕਿਹੜੀ ਪੈਸੇ ਦੀ ਤਾਕਤ ਹੈ ਜਾਂ ਕਿਹੜੀ ਮਜਬੂਰੀ ਪ੍ਰਸ਼ਾਸਨ ਦੀ ਹੈ ਜਿਹੜੀ ਸਵਾ ਦੋ ਸਾਲ ਦੇ ਵਿੱਚ ਇੱਕ ਵਿਅਕਤੀ ਨੂੰ ਟ੍ਰੇਸ ਨਹੀਂ ਕਰ ਸਕਦੀ ਉਸ ਨੂੰ ਅਰੈਸਟ ਨਹੀਂ ਕਰ ਸਕਦੀ ਉਸ ਦਾ ਚਲਾਨ ਨਹੀਂ ਪੇਸ਼ ਕਰ ਸਕਦੀ ਆਖਰ ਕਿਹੜੀ ਮਜਬੂਰੀ ਹੈ ਇਹ ਦੱਸਿਆ ਜਾਵੇ ਜੇਕਰ ਤੁਸੀਂ ਐਡੇ ਛੋਟੇ ਜਿਹੇ ਮਸਲੇ ਨੂੰ ਹੱਲ ਨਹੀਂ ਕਰ ਸਕਦੇ ਤਾਂ ਫਿਰ ਵੱਡੇ ਵੱਡੇ ਮਸਲੇ ਕਿਵੇਂ ਹੱਲ ਕਰੋਗੇ ਜੇਕਰ ਤਿੰਨ ਦਿਨਾਂ ਦੇ ਵਿੱਚ ਕਾਰਵਾਈ ਨਹੀਂ ਹੋਈ ਤਾਂ ਫਿਰ ਹਰ ਨੁਕਸਾਨ ਦੇ ਲਈ ਹਰ ਰੋਸ ਦੇ ਲਈ ਪੁਲਿਸ ਪ੍ਰਸ਼ਾਸਨ ਸਰਕਾਰ ਤੇ ਸਿਸਟਮ ਜ਼ਿੰਮੇਵਾਰ ਹੋਊਗਾ ਇਹ ਸਾਰੇ ਲੋਕ ਜਿਹੜੇ ਪਿੱਛੇ ਦੇਖ ਰਹੇ ਹੋ ਇਹ ਕੋਈ ਜਥੇਬੰਦੀ ਤੋਂ ਨਹੀਂ ਹੈ ਕੋਈ ਆਗੂ ਨਹੀਂ ਕਿਸੇ ਰਾਜਨੀਤਿਕ ਪਾਰਟੀ ਤੋਂ ਨਹੀਂ ਕਿਸੇ ਧਾਰਮਿਕ ਪਾਰਟੀ ਤੋਂ ਨਹੀਂ ਇਹ ਸਭ ਆਪ ਆਪਣੇ ਮਨੋਂ ਉੱਠ ਕੇ ਇੱਥੇ ਆਏ ਆ ਸਵੇਰੇ ਦੇ ਭੁੱਖੇ ਪਿਆਸੇ ਬੈਠੇ ਆ ਔਰ ਇੱਕੋ ਇੱਕ ਮੰਸ਼ਾ ਹੈ ਕਿ ਇਨਸਾਫ ਮਿਲੇ ਜਿਸ ਵਿਅਕਤੀ ਨੇ ਸਾਡੇ ਆਰਾਧਿਆ ਸਾਡੇ ਪੂਜਨੀਏ ਭਗਵਾਨ ਸ਼੍ਰੀ ਰਾਮ ਜੀ ਬਾਰੇ ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਬਾਰੇ ਆਪ ਸ਼ਬਦ ਬੋਲੇ ਆ ਅਸੀਂ ਉਸ ਬੰਦੇ ਨੂੰ ਬਖਸ਼ਾਂਗੇ ਨਹੀਂ ਕਿਸੇ ਕੀਮਤ ਤੇ ਜੇ ਕਾਨੂੰਨ ਉਸ ਨੂੰ ਇਨਸਾਫ ਦੇ ਤੌਰ ਤੇ ਤੋਲੂਗਾ ਉਸ ਨੂੰ ਸਜ਼ਾ ਦੇਊਗਾ ਤਾਂ ਠੀਕ ਨਹੀਂ ਤਾਂ ਫਿਰ ਸਜ਼ਾ ਦੇਣੀ ਸਾਨੂੰ ਵੀ ਆਉਂਦੀ ਹੈ ਪਰ ਉਸ ਦੇ ਲਈ ਜ਼ਿੰਮੇਵਾਰ ਹੁਣ ਪ੍ਰਸ਼ਾਸਨ ਹੋਏਗਾ ਜੈ ਕਰੇ ਵੀਰ ਬਜਰੰਗੇ ਹਰਿ ਹਰਿ ਜੈ ਕਰੇ ਵੀਰ ਬਜਰੰਗੇ ਇਹ ਬੰਦਾ ਬੜਾ ਸ਼ਾਤਿਰ ਹੈ ਇਸ ਨੇ ਇੱਥੋਂ ਪਬਲਿਸ਼ ਨਹੀਂ ਕਰਵਾਈ ਕਿਉਂਕਿ ਪੰਜਾਬ ਦੇ ਵਿੱਚ ਲੋਕ ਪੜ ਲੈਂਦੇ ਹਰਿਆਣਾ ਦੇ ਵਿੱਚ ਲੋਕ ਪੜ ਲੈਂਦੇ ਹਿਮਾਚਲ ਦੇ ਵਿੱਚ ਪੜ ਲੈਂਦੇ ਇਹਨੇ ਚੇਨਈ ਤੋਂ ਜਾ ਕੇ ਇਹਨੂੰ ਪ੍ਰਿੰਟ ਕਰਾਇਆ ਸਾਡੇ ਉਸ ਕੰਪਨੀ ਨਾਲ ਗੱਲ ਹੋਈ ਅਸੀਂ ਮਾਮਲਾ ਉੱਥੇ ਵੀ ਦਰਜ ਕਰਾਵਾਂਗੇ ਉਹਦੇ ਨਾਲ ਗੱਲ ਹੋਈ ਕਹਿੰਦੇ ਸਾਡੇ ਕੋਲ ਤਾਂ ਪੀ ਜੇਡੀ ਪੀ ਐਫ ਡੀ ਫਾਈਲ ਆਈ ਅਸੀਂ ਪ੍ਰਿੰਟ ਕੱਢਤੀ ਐ ਕਿਵੇਂ ਕੱਢਤੀ ਐ ਕੋਈ ਨਹੀਂ ਕੱਢ ਸਕਦਾ ਉਹਨੇ ਕੱਢੀ ਆ ਤਾਂ ਉਸ ਵੀ ਕਸੂਰਵਾਰ ਹੈ ਉਸ ਤੇ ਵੀ ਕਾਰਵਾਈ ਹੋਏਗੀ ਉਸ ਬੰਦੇ ਦੀ ਛੜੇੰਤਰ ਹੈ ਉਸ ਨੂੰ ਪਤਾ ਸੀ ਇੱਥੇ ਛਪਣੀ ਨਹੀਂ ਇਸ ਕਰਕੇ ਚन्नई ਚਲਾ ਗਿਆ ਜਿੱਥੇ ਸਾਡੀ ਭਾਸ਼ਾ ਵੀ ਸਮਝ ਨਹੀਂ ਆਦੀ ਉਸ ਨੇ ਹਰ ਅੱਖਰ ਦੇ ਉੱਤੇ ਕਟਾਕਸ ਕੀਤਾ ਗਿਆ ਦੇਖੋ ਮਸਲੇ ਦਾ ਇਸਲਾ ਇਸ ਦਾ ਅਸਲੀ ਕਾਰਨ ਹੋ ਸਕਦਾ ਕਿ ਸ਼ਾਇਦ ਕਿਸੇ ਨੂੰ ਹਜੇ ਸਮਝ ਨਹੀਂ ਆ ਰਹੀ ਕੀ ਉਹਨਾਂ ਨੂੰ ਇਹ ਸਮਝ ਨਹੀਂ ਆਈ ਕਿ ਐਡੀ ਵੱਡੀ ਬੁੱਕ ਕਿਸੇ ਬੰਦੇ ਨੇ ਲਿਖਤੀ ਤਾਂ ਤੁਸੀਂ ਧਾਰਮਿਕ ਆਗੂਆਂ ਤੁਹਾਨੂੰ ਅੱਗੇ ਆਉਣਾ ਚਾਹੀਦਾ ਜੇਕਰ ਉਹ ਅੱਗੇ ਨਹੀਂ ਆਏ ਤਾਂ ਇਹ ਸਮਾਜ ਅੱਗੇ ਆਇਆ ਅੱਜ ਇੱਥੇ ਕੋਈ ਕਿਸੇ ਦਾ ਆਗੂ ਨਹੀਂ ਹੈ ਸਾਰਾ ਆਪ ਸਮਾਜ ਅੱਗੇ ਆਇਆ ਹੋਇਆ ਇਸ ਕਰਕੇ ਅਸੀਂ ਉਹਨਾਂ ਦਾ ਵਹਿਸ਼ਕਰ ਕਰ ਦੇਾਂਗੇ ਸਾਡਾ ਕੋਈ ਆਗੂ ਨਹੀਂ ਹੈਗਾ ਜਿਹੜਾ ਆਗੂ ਸਾਡੇ ਨਾਲ ਨਹੀਂ ਖੜਦਾ ਆ ਕੇ ਉਹ ਜਿੱਥੇ ਮਰਜ਼ੀ ਜਿੱਥੇ ਬੰਦੀ ਦੀ ਕੁਰਸੀ ਤੇ ਬਹਿ ਜਾਏ ਸਾਡਾ ਕੋਈ ਆਗੂ ਨਹੀਂ ਹੈਗਾ ਅਸੀਂ ਹਿੰਦੂ ਕਦੇ ਉਹਦੇ ਪਿੱਛੇ ਥੋੜਾ ਜਾ ਰਹੇ ਹਾਂ ਜਦੋਂ ਪਿੱਛੇ ਜਾਵਾਂਗੇ ਉਹ ਦੇਖਾਂਗੇ ਅਸੀਂ ਉਸ ਨੂੰ ਆਪਣਾ ਆਗੂ ਮੰਨਾਂਗੇ ਉਸ ਨੂੰ ਆਪਣਾ ਮਾਈ ਬਾਪ ਮੰਨਾਂਗੇ ਉਸ ਨੂੰ ਆਪਣਾ ਲੀਡਰ ਮੰਨਾਂਗੇ ਜਿਹੜਾ ਸਾਡੇ ਮੁੱਦੇ ਦੇ ਉੱਤੇ ਸਾਡੇ ਭਗਵਾਨ ਦੇ ਮੁੱਦੇ ਦੇ ਆ ਕੇ ਮੂਰੇ ਸਾਡੇ ਤੋਂ ਖੜੂਗਾ ਛਾਤੀ ਢਾਕੇ ਉਹ ਚਮਚਿਆ ਗਿਰੀਆਂ ਮਾਰਨ ਵਾਲੇ ਸਰਕਾਰ ਦੀ ਕਿャਬਲ ਉਸੀ ਕਰਨ ਵਾਲੇ ਸਾਡੇ ਆਗੂ ਨਹੀਂ ਹੈਗੇ ਅਸੀਂ ਕਿਸੇ ਨੂੰ ਆਗੂ ਨਹੀਂ ਮੰਨਦੇ ਦੇਖੋ ਤੁਹਾਡੇ ਸਵਾਲ ਦੇ ਵਿੱਚ ਹੀ ਤੁਹਾਡਾ ਜਵਾਬ ਹੈ ਸਵਾ ਦੋ ਸਾਲ ਹੋ ਗਏ ਜੇਕਰ ਇੱਕ ਆਮ ਪੁਛੇਏ ਬੰਦੇ ਦੇ ਕਾਰਵਾਈ ਨਹੀਂ ਹੁੰਦੀ ਤਾਂ ਪੋਲੀਟੀਕਲ ਪ੍ਰੈਸ਼ਰ ਹੀ ਹੈ ਬਿਨਾ ਪੋਲੀਟੀਕਲ ਪ੍ਰੈਸ਼ਰ ਤੋਂ ਕੋਈ ਫਸਦਾ ਅੱਜ ਕੋਈ ਡਾਕਾ ਕਰਦਾ ਕੋਈ ਚੋਰੀ ਹੁੰਦੀ ਹੈ ਕੋਈ ਲੁੱਟ ਹੁੰਦੀ ਹੈ ਸਾਡੀ ਪੰਜਾਬ ਪੁਲਿਸ ਦੇਸ਼ ਦੇ ਵਿੱਚ ਮੰਨੀ ਪ੍ਰਮੰਨੀ ਪੁਲਿਸ ਹੈ ਜੇਕਰ ਇਹ ਨਹੀਂ ਫੜ پا ਰਹੀ ਤਾਂ ਇਹਦਾ ਮਤਲਬ ਕੀ ਹੈ ਪੋਲੀਟੀਕਲ ਛਾਇਆ ਪੈਸੇ ਦਾ ਜੋਰ ਹੈ ਆਖਰ ਕੀ ਕਾਰਨ ਹੈ ਕਿਉਂ ਨਹੀਂ ਉਹ ਫੜਿਆ ਗਿਆ ਬੰਦਾ ਸਮਾ ਦੋ ਸਾਲ ਥੋੜਾ ਪੀਰੀਅਡ ਹੁੰਦਾ ਲੈ ਸਾਨੂੰ ਦੇਣ 4 ਦਿਨ ਦਾ ਸਮਾਂ ਲੈ ਫੜ ਕੇ ਦਿੰਨੇ ਆ ਚੈਲੰਜ ਕਰਦੇ ਆ 4 ਦਿਨ ਮੰਗਦੇ 4 ਦਿਨ 4 ਦਿਨ ਜਨਾਬ ਫੜ ਕੇ ਦਈਏ ਅਸੀਂ ਇਨਸਾਫ ਹੀ ਨਹੀਂ ਮੰਗਾਂਗੇ ਹੋਰ ਬੋਲ ਉਹ ਰਹਿਣ ਵਾਲਾ ਜੀ ਉਹ ਜਿਹੜਾ ਇਨਸਾਨ ਤੁਹਾਨੂੰ ਲੱਗਦਾ ਕੀ ਨਾਮ ਹੈ ਬਾਈ ਉਹ ਪਟਿਆਲੇ ਦਾ ਰਹਿਣ ਵਾਲਾ ਆਪਣੇ ਤ੍ਰਿਪੜੀ ਦਾ ਰਹਿਣ ਵਾਲਾ ਆਨੰਦਨਗਰ ਦਾ ਰਹਿਣ ਵਾਲਾ ਔਰ ਉਸ ਬੰਦੇ ਦੀ ਹਰਕਤਾਂ ਹੀ ਇਸ ਤਰ੍ਹਾਂ ਦੀਆਂ ਨੇ ਜਦੋਂ ਸਾਡੀ ਗੱਲ ਹੋਈ ਅਸੀਂ ਉਹਨੂੰ ਪੁੱਛਿਆ ਵੀ ਆ ਉਹ ਕਹਿੰਦਾ ਮੈਂ ਅਜੇ ਤਾਂ ਮਹਾਭਾਰਤ ਤੇ ਨਹੀਂ ਕਰਨਾ ਸੀ ਉਹਦਾ ਕੱਲ ਨੂੰ ਕਿਸੇ ਵੀ ਗ੍ਰੰਥ ਤੇ ਕਰ ਦੂਗਾ ਅਸੀਂ ਇਹ ਨਹੀਂ ਕਹਿੰਦੇ ਹਿੰਦੂ ਗ੍ਰੰਥ ਦੇ ਹੋਇ ਕਿਸੇ ਵੀ ਗ੍ਰੰਥ ਦੀ ਕੋਈ ਵੀ ਬੰਦਾ ਬੇਅਦਲੀ ਕਰਦਾ ਚਾਹੇ ਉਹ ਸਾਡੇ ਲਈ ਮੰਨਣੀ ਹੈ ਸਾਡੇ ਲਈ ਪੁੱਜਣੀ ਹੈ ਗੁਰੂ ਗ੍ਰੰਥ ਸਾਹਿਬ ਹੈ ਉਹਨਾਂ ਦੀ ਕੋਈ ਬੇਅਦਲੀ ਕਰਦਾ ਉਸ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ ਕਿਸੇ ਵੀ ਧਾਰਮਿਕ ਗ੍ਰੰਥ ਦੀ ਜਿਸ ਦੇ ਉੱਤੇ ਹਜ਼ਾਰਾਂ ਲੱਖਾਂ ਕਰੋੜਾਂ ਲੋਕਾਂ ਦੀ ਆਸਥਾ ਟਿਕੀ ਹੋਈ ਹੈ ਉਸ ਦੀ ਕੋਈ ਬੇਅਦਲੀ ਕਰਦਾ ਉਸ ਦੇ ਉੱਤੇ ਤੁਰੰਤ ਪ੍ਰਭਾਵ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਰਾਜੀ ਜਿਸ ਤਰ੍ਹਾਂ ਕੀ ਐਪਸ ਉੱਪਰ ਹੈ ਉਹ ਚੱਪ ਰਹੇ ਜੀ ਜਾਰੀਆਂ ਉਹਨਾਂ ਦੇ ਉੱਪਰ ਵੀ ਕੋਈ ਇੱਕ ਨਹੀਂ ਚੱਲੇਗਾ ਦੇਖੋ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਅੱਜ ਬੜੀ ਅੱਛੀ ਗੱਲ ਕੀਤੀ ਹੈ ਸਾਡੇ ਨਾਲ ਡੀਐਸਪੀ ਸਿਟੀ 1 ਆਏ ਸੀ ਐਸਐਚਓ ਸਰਦਾਰਨ ਸਾਈਟ ਨੂੰ ਬਲੌਕ ਕਰਾਂਗੇ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਤੇ ਅਸੀਂ ਆਪਣਾ ਸਾਈਬਰ ਕ੍ਰਾਈਮ ਜਿਹੜਾ ਸੈੱਲ ਹੈ ਉਹਨਾਂ ਦਾ ਉਹਨੂੰ ਐਕਟਿਵ ਕਰਕੇ ਉਸ ਦੀ ਜਿਹੜੀ ਸੈੱਲ ਹੈ ਬਿਕਰੀ ਹੈ ਉਸ ਬਿਕਰੀ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਬੰਦ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇੱਥੇ ਹੋਰ ਦੱਸਦਾ ਕਿ 2.5 ਸਾਲ ਪਹਿਲਾਂ ਵੀ ਬੰਦ ਕਰਾਈ ਸੀ ਅਸੀਂ ਪਰ ਉਸ ਬੰਦੇ ਦੀ ਤਾਕਤ ਲਾ ਲਓ ਫਿਰ ਸਰਕਾਰਾਂ ਦਾ ਹੱਥ ਲਾ ਲਓ ਜਾਂ ਪੈਸੇ ਦੀ ਚੰਦ ਡਾਲਰਾਂ ਦੇ ਖਾਤਰ ਉਹ ਬੰਦਾ ਕਰੋੜਾਂ ਹਿੰਦੂਆਂ ਦੇ ਖਰਦੇ ਬਲੁੰਦਰ ਰਿਹਾ ਹੈ ਤੇ ਆਰਾਮ ਨਾਲ ਠਾਠ ਨਾਲ ਇਹਦੇ ਆਰਾਮ ਨਾਲ ਇਸ ਸਮਾਜ ਦੇ ਵਿੱਚ ਵਿਚਰ ਰਿਹਾ ਨਹੀਂ ਤੁਸੀਂ ਲੇਟ ਹੋ ਗਏ ਸਵੇਰੇ ਬਹੁਤ ਵੱਡੀ ਗਿਣਤੀ ਸੀਗੀ ਤੇ ਇਹ ਧਰਨਾ ਪ੍ਰਦਰਸ਼ਨ ਕੋਈ ਵੱਡਾ ਨਹੀਂ ਸੀ ਸਿਰਫ ਭੁਖੜ ਹੜਤਾਲ ਸੀ ਔਰ ਸਿਰਫ 51 ਬੰਦਿਆਂ ਨੇ ਭੁਖੜ ਹੜਤਾਲ ਕਰਨੀ ਸੀ ਪਰ ਫਿਰ ਵੀ ਇਥੇ 4-500 ਬੰਦੇ ਦਾ ਇਕੱਠ ਹੋ ਗਿਆ ਸੀ ਪਰ ਅਸੀਂ ਕਿਹਾ ਕਿ ਅਸੀਂ ਨਾ ਤਾਂ ਰੋਡ ਬਲੌਕ ਕਰਨੀ ਹੈ ਨਾ ਹੀ ਅਸੀਂ ਕੋਈ ਬਾਜ਼ਾਰ ਬੰਦ ਕਰਨਾ ਹੈ ਨਾ ਹੀ ਅਸੀਂ ਲੋਕਾਂ ਨੂੰ ਦਿੱਕਤ ਆਨ ਦੇਣੀ ਹੈ ਕੋਈ ਐਂਬੂਲੈਂਸ ਸਾਡੇ ਧਰਨੇ ਕਰਕੇ ਰੁਕ ਜੇ ਕਿਸੇ ਬੱਚੇ ਦਾ ਪੇਪਰ ਰੁਕ ਜੇ ਜਾਂ ਕੋਈ ਮਾਤਾ ਪੈਣ ਨੂੰ ਦਿੱਕਤ ਹੋਵੇ ਅਸੀਂ ਇਹ ਨਹੀਂ ਚਾਹਦੇ ਸਮਾਜ ਦੇ ਵਿੱਚ ਰਹਿੰਦੇ ਆ ਸਮਾਜਿਕ ਜੀਵਾਂ ਇਸ ਲਈ ਅਸੀਂ ਚਾਹੁੰਦੇ ਆ ਕਿ ਫਿਲਹਾਲ ਸ਼ਾਂਤੀ ਨਾਲ 52 ਬੰਦਿਆਂ ਨੇ ਅੱਜ ਭੁਖੜਤਾਲ ਕੀਤੀ ਇੱਥੇ ਬੈਠੇ ਆ ਬਾਕੀ ਅਸੀਂ ਕਿਹਾ ਸਾਰੇ ਹੱਥ ਜੋੜ ਕੇ ਵੀ ਤੁਸੀਂ ਜਾਓ ਜਿਸ ਤਰ੍ਹਾਂ ਇਹ ਅਗਲਾ ਕੋਈ ਅਸੀਂ ਆਰਡਰ ਜਾਂ ਅਗਲੀ ਜਿਹੜੀ ਪਲੈਨਿੰਗ ਹੈ ਨੀਤੀ ਬਣੇਗੀ ਉਸ ਮੁਤਾਬਕ ਫਿਰ ਸਾਡਾ ਉੱਗ ਰੁਕ ਹੈ ਉਹ ਫਿਰ ਸਰਕਾਰ ਦੇਖੂਗੀ ਪ੍ਰਸ਼ਾਸਨ ਦੇਖੂਗਾ ਉਹਦੇ ਜ਼ਿੰਮੇਵਾਰੀ ਉਹਨਾਂ ਦੀ ਹੈ ਪ੍ਰਸ਼ਾਸਨ ਨੇ ਹੁਣ ਤੁਹਾਨੂੰ ਕੀ ਕਿਹਾ ਹੈ ਪ੍ਰਸ਼ਾਸਨ ਨੇ 3 ਦਿਨ ਦੇ ਸਮੇਂ ਤੇ ਹਾਮੀ ਭਰੀ ਹੈ ਕਿ ਅਸੀਂ ਤੁਹਾਡੇ ਇਸ ਪ੍ਰਸਤਾਵ ਨੂੰ ਉਹਨਾਂ ਨੇ ਫੀਲ ਕੀਤਾ ਹੈ ਕਿ ਵਾਕਈ ਇਹ ਗਲਤ ਹੈ ਦੇਖੋ ਜਦੋਂ ਇੱਕ ਐਫਆਈਆਰ ਦਰਜ ਹੁੰਦੀ ਹੈ ਇਹਦਾ ਮਤਲਬ ਬੰਦਾ ਕਲਪਰੇਟ ਹੈ ਠੀਕ ਹੈ ਨਾ ਪੁਲਿਸ ਨੇ ਕਾਰਵਾਈ ਕਰਤੀ ਐ ਐਫਆਈਆਰ ਦ ਪ੍ਰੋਬਲਮ ਜਿਹੜੇ ਇਸ ਦੀ ਇਨਵੈਸਟੀਗੇਸ਼ਨ ਕਰ ਰਹੀ ਸੀ ਉਹਨਾਂ ਲੋਕਾਂ ਵਿੱਚ ਪ੍ਰੋਬਲਮ ਹੈ ਉਹ ਲੋਕਾਂ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ ਉਹਨਾਂ ਨੂੰ ਕਿਹਦਾ ਪ੍ਰਵਾਹ ਸੀ ਉਹਨਾਂ ਨੂੰ ਕਿਸ ਦਾ ਦਬਾਅ ਸੀ ਉਹ ਸਪਸ਼ਟ ਕਰਨਾ ਸੀ ਪਾਰਟੀ ਬਣਾਵਾਂਗੇ ਉਹਨਾਂ ਨੂੰ ਵੀ ਛੱਡਦੇ ਅਸੀਂ ਉਹਨਾਂ ਨੂੰ ਵੀ ਸਵਾ ਦੋ ਸਾਲ ਹੋ ਗਏ ਸਾਨੂੰ ਬਿਲਕੁਦਿਆਂ ਨੂੰ ਤੇ ਛੱਡਾਂਗੇ ਅਸੀਂ ਉਹਨਾਂ ਨੂੰ ਵੀ ਪਾਰਟੀ ਉਹਨਾਂ ਨੂੰ ਬਣਾਵਾਂਗੇ ਸਮਾਂ ਆਏਗਾ ਫਿਰ ਸਾਰਾ ਕੁਝ ਦੱਸਾਂਗੇ ਹ ਜਿਹੜਾ ਚਾਹੇ ਤਾਂ ਪੁਖ ਹੜਤਾਲ ਚੱਲ ਰਹੀ ਆ ਇਹਦੇ ਵਿੱਚ ਅਸੀਂ ਆ ਕੇ ਗੱਲਬਾਤ ਕੀਤੀ ਆ ਐਸ ਐਚਓ ਲਾਹੌਰੇ ਗੇਟ ਐਸ ਐਚਓ ਕਤਵਾਲੀ ਤੇ ਇਹਨਾਂ ਦਾ ਪੱਖ ਸੁਣਿਆ ਗਿਆ ਆ ਇਹਨਾਂ ਨੇ ਜਿਹੜੀਆਂ ਮੰਗਾ ਸੀ ਵੀ ਜਿਹੜੇ ਸਾਈਡ ਤੋਂ ਉੱਪਰ ਜਿਹੜੀਆਂ ਬੁੱਕਸ ਜਿਹੜੀ ਵੇਖ ਰਹੀ ਆ ਇਹਦੀ ਬੰਦ ਕੀਤੀ ਜਾਵੇ ਤੇ ਜਿਹੜਾ ਚਲਾਨ ਆ ਉਹ ਪੇਸ਼ ਕੀਤਾ ਜਾਵੇ ਇਹ ਚ ਮੈਂ ਦੱਸਣਾ ਚਾਹੂੰਗੀ ਕਿ ਜਿਹੜਾ ਚਲਾਨ ਆ ਉਹ ਸਾਡੇ ਕੋਲ ਪੁਲਿਸ ਕੋਲੋਂ ਪੂਰਾ ਤਿਆਰ ਆ ਇਹਦੇ ਵਿੱਚ ਜਿਹੜਾ 295ਏ ਲੱਗਦੀ ਆ ਇਹਦੇ ਵਿੱਚ ਸਾਨੂੰ ਹੋਮ ਦੀ ਪਰਮਿਸ਼ਨ ਲੈਣੀ ਪੈਂਦੀ ਆ ਜਿਹੜੀ ਕਿ ਅਸੀਂ ਲਿਖ ਕੇ ਭੇਜੀ ਹੋਈ ਆ ਜਦੋਂ ਆ ਜਾਂਦੀ ਆ ਤਾਂ ਸਾਡੀ ਜਿਹੜੀ ਅਗਲੀ ਕਾਰਵਾਈ ਅਸੀਂ ਸ਼ੁਰੂ ਕਰ ਦਵਾਂਗੇ